ਪ੍ਰਸ਼ਾਸਨ ਦੇ ਤਕਰੀਬਨ ਤਾਂ ਮੇਰੇ ਖਿਆਲ ਨਾਲ ਜਿੰਨੇ ਦਾਅਵੇ ਨੇ ਸਭ ਝੂਠੇ ਨੇ ਜੀ। ਸੀਐਮ ਦਾ ਸ਼ਹਿਰ ਹੋ ਕੇ ਸਰ ਇਹ ਵੀ ਇੱਥੇ ਵੀ ਪਾਣੀ ਖੜਦਾ, ਕੋਈ ਪ੍ਰਸ਼ਾਸਨ ਦੇਖਣ ਵਾਲਾ ਨਹੀਂ, ਕੋਈ ਸੁਣਨ ਵਾਲਾ ਨਹੀਂ ਕਰਨ।
ਭਾਵੇਂ ਪਾਰਟੀ ਕਾਂਗਰਸ ਦੀ ਹੋਵੇ ਜਾਂ ਅਕਾਲੀ ਦਲ ਦੀ ਹੋਵੇ ਜਾਂ ਆਮ ਆਦਮੀ ਪਾਰਟੀ, ਸ਼ਾਇਦ ਸੰਗਰੂਰ ਦੇ ਕਰਮਾਂ ਦੇ ਵਿੱਚ ਇਹੀ ਬਦਨਸੀਬੀ ਲਿਖਿਆ ਕਿ ਇਹੀ ਪਾਣੀ, ਇਹੀ ਨਾਲੇ, ਇਹੀ ਸਾਰਾ ਕੁਝ ਸਿਸਟਮ ਐਂ ਹੀ ਚੱਲਦਾ ਰਹੇਗਾ। ਪੰਦਰਾਂ ਮਿੰਟ ਅੱਧੇ ਘੰਟੇ ਦੇ ਮੀਂਹ ਨੇ ਹੀ ਤੁਸੀਂ ਦੇਖ ਸਕਦੇ ਹੋ ਕਿ ਕਿੰਨਾ ਇੱਥੇ ਪਾਣੀ ਖੜਾ ਹੋ ਜਾਂਦਾ। ਇਹ ਤਾਂ ਇੱਕ ਮਜ਼ਾਕੀਆ ਗੱਲ ਹੈ ਕਿ ਮੁੱਖ ਮੰਤਰੀ ਸਾਹਿਬ ਦਾ ਘਰ ਆ, ਮੁੱਖ ਮੰਤਰੀ ਸਾਹਿਬ ਤਾਂ ਇੱਥੇ ਕਦੇ ਦਿਖੇ ਹੀ ਨਹੀਂ ਗੇ। ਜਦੋਂ ਦੀਆਂ ਇਲੈਕਸ਼ਨਾਂ ਹੋਈਆਂ, ਠੀਕ ਆ, ਆਉਂਦੇ ਨੇ ਦੂਰੋਂ ਸਿਕਿਉਰਿਟੀ ਤੋਂ ਹੱਥ ਹਿਲਾ ਕੇ ਇੱਥੋਂ ਸੰਗਰੂਰ ਨੂੰ ਨਿਕਲ ਜਾਂਦੇ ਨੇ।
ਆਮ ਆਦਮੀ ਪਾਰਟੀ ਸਰਕਾਰ ਨੇ ਸੱਤਾ ਵਿੱਚ ਆਉਣ ਤੋਂ ਪਹਿਲਾਂ ਜੋ ਵਿਕਾਸ ਕਾਰਜਾਂ ਦੇ ਵਾਅਦੇ ਕਰੇ ਸੀ, ਕਿਤੇ ਨਾ ਕਿਤੇ ਉਹ ਠੱਪ ਹੁੰਦੇ ਨਜ਼ਰ ਆਉਂਦੇ ਨੇ। ਅਸੀਂ ਅੱਜ ਸੰਗਰੂਰ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਜੋ ਆਪਣਾ ਸ਼ਹਿਰ ਹੈ ਉੱਥੇ ਖੜ੍ਹੇ ਹਾਂ। ਤੁਸੀਂ ਦੇਖ ਸਕਦੇ ਹੋ ਬੱਸ ਸਟੈਂਡ ਦੀਆਂ ਤਸਵੀਰਾਂ ਕਿ ਜਿੱਥੇ ਕਿ ਥੋੜ੍ਹੇ ਜਿਹੇ ਮੀਂਹ ਨੇ ਹੀ ਇੰਨਾ ਬੁਰਾ ਹਾਲ ਕਰ ਦਿੱਤਾ ਹੈ ਕਿ ਰਾਹਗੀਰ ਹਨ ਜੋ ਉਹ ਆਪਣੇ ਚੱਪਲਾਂ ਹੱਥ ਵਿੱਚ ਚੱਕ ਕੇ ਬਾਜ਼ਾਰ ਵਿੱਚ ਦੀ ਲੰਘ ਰਹੇ ਹਨ ਤੇ ਜੋ ਸਕੂਟਰੀਆਂ ਹਨ ਉਹ ਵੀ ਕਿਤੇ ਨਾ ਕਿਤੇ ਇੰਨੇ ਪਾਣੀ ਦੇ ਵਿੱਚ ਬੰਦ ਹੋ ਜਾਂਦੀਆਂ ਹਨ। ਸਾਡੇ ਨਾਲ ਕੁਝ ਰਾਹਗੀਰ ਮੌਜੂਦ ਨੇ, ਗੱਲਬਾਤ ਕਰਾਂਗੇ। ਕੀ ਨਾਮ ਹੈ ਆਪਣਾ?
ਮੇਰਾ ਨਾਮ ਕਨ੍ਹਈਆ ਲਾਲ ਆ ਸਰ।
ਕਨ੍ਹਈਆ ਲਾਲ ਜੀ, ਕਿਸ ਤਰ੍ਹਾਂ ਦੇਖਦੇ ਹੋ ਕਿ ਪ੍ਰਸ਼ਾਸਨ ਦੀ ਲਾਪਰਵਾਹੀ ਦੇ ਕਾਰਨ ਜੋ ਬੱਸ ਸਟੈਂਡ ਦਾ ਹੈ ਬੁਰਾ ਹਾਲ ਹੈ, ਕੋਈ ਵੀ ਪੁਖਤਾ ਇੰਤਜ਼ਾਮ ਨਹੀਂ ਕਰ ਪਾ ਰਹੇ, ਥੋੜ੍ਹੇ ਜਿਹੇ ਮੀਂਹ ਨਾਲ ਇੰਨਾ ਬੁਰਾ ਹਾਲ ਹੋ ਜਾਂਦਾ?
ਪ੍ਰਸ਼ਾਸਨ ਦੇ ਤਕਰੀਬਨ ਤਾਂ ਮੇਰੇ ਖਿਆਲ ਨਾਲ ਜਿੰਨੇ ਦਾਅਵੇ ਨੇ ਸਭ ਝੂਠੇ ਨੇ ਜੀ। ਦੇਖੋ, ਇਹਨਾਂ ਦੀ ਸਰਕਾਰ ਆਉਣ ਤੋਂ ਪਹਿਲਾਂ ਇਹਨਾਂ ਨੇ ਦਾਅਵਾ ਕੀਤਾ ਸੀ ਵੀ ਵਧੀਆ ਸੀਵਰੇਜ ਪਾਏ ਜਾਣਗੇ, ਜਿਹੜਾ ਸ਼ਹਿਰ ਸੰਗਰੂਰ ਦੇ ਵਿੱਚ ਪਾਣੀ ਖੜਦਾ ਇਹਦਾ ਕੋਈ ਹੱਲ ਕੱਢਿਆ ਜਾਊਗਾ, ਇਹ ਪਾਣੀ ਨਹੀਂ ਖੜਨ ਦੇਵਾਂਗੇ ਅਸੀਂ। ਪਰ ਪ੍ਰਸ਼ਾਸਨ ਹਰੇਕ ਗੱਲੋਂ ਇੱਥੇ ਝੂਠਾ ਨਿਕਲ ਰਿਹਾ ਸਰ। ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਵੀ ਕੋਈ ਪਹਿਲਾਂ ਰਹਿ ਚੁੱਕੇ ਨੇ, ਜਿੰਨੇ ਵੀ ਮੰਤਰੀ ਲਾ ਲਓ, ਜਿਹੜੇ ਵੀ ਰਹਿ ਚੁੱਕੇ ਨੇ ਐਮ ਐਲ ਏ, ਐਮ ਪੀ ਉਰੇ ਦੇ ਸੰਗਰੂਰ ਦੇ, ਉਹਨਾਂ ਨੇ ਵੀ ਇਹੀ ਦਾਅਵਾ ਕੀਤਾ, ਅੱਜ ਤੱਕ ਨਾ ਉਰੇ ਪਾਣੀ ਨਿਕਲਿਆ। ਮੇਰੇ ਮੇਰੇ ਹਿਸਾਬ ਨਾਲ ਤਾਂ ਨਹੀਂ ਲੱਗਦਾ ਵੀ ਇੱਥੋਂ ਪਾਣੀ ਕੱਢਣਗੇ ਜੀ ਇਹ ਬਸ।
ਆਮ ਆਦਮੀ ਪਾਰਟੀ ਸਰਕਾਰ ਨੇ ਸੱਤਾ ਵਿੱਚ ਲੋਕਾਂ ਨੇ ਗੱਲ ਕਰੀ, ਵਾਅਦਾ ਕਰਿਆ ਸੀ, ਮੁੱਖ ਮੰਤਰੀ ਦਾ ਆਪਣਾ ਸ਼ਹਿਰ ਹੈ, ਆਪਣਾ ਬੱਸ ਸਟੈਂਡ ਹੈ, ਲੇਕਿਨ ਬੱਸ ਸਟੈਂਡ ਦਾ ਵੀ ਬਹੁਤ ਜ਼ਿਆਦਾ ਬੁਰਾ ਹਾਲ ਹੈ। ਪਹਿਲਾਂ ਬੱਸ ਸਟੈਂਡ ਦੇ ਅੰਦਰ ਪਾਣੀ ਭਰਿਆ ਕਰਦਾ ਸੀਗਾ, ਤਾਂ ਅਕਾਲੀ ਦਲ ਦੀ ਸਰਕਾਰ ਵੇਲੇ ਇਹਦਾ ਕੰਮ ਹੋਇਆ ਤਾਂ ਅੰਦਰ ਦੀ ਪਾਣੀ ਬਜ- ਭਰਨ ਦੀ ਬਜਾਏ ਹੁਣ ਬਾਹਰਲੇ ਪਾਸੇ ਆ ਗਿਆ।
ਸਰ, ਦਿੱਕਤ ਤਾਂ ਸਾਨੂੰ ਇਸੇ ਗੱਲ ਦਾ ਆਉਂਦਾ ਜੀ ਸਰ ਵੀ ਸੀਐਮ ਦਾ ਸ਼ਹਿਰ ਹੋ ਕੇ ਸਰ ਇਹ ਵੀ ਇੱਥੇ ਵੀ ਪਾਣੀ ਖੜਦਾ, ਕੋਈ ਪ੍ਰਸ਼ਾਸਨ ਦੇਖਣ ਵਾਲਾ ਨਹੀਂ, ਕੋਈ ਸੁਣਨ ਵਾਲਾ ਨਹੀਂ ਕਰਨ। ਆਹ ਸੜਕਾਂ ਜਗ੍ਹਾ ਜਗ੍ਹਾ ਤੇ ਸੜਕਾਂ ਟੁੱਟੀਆਂ ਪਈਆਂ ਸਰ, ਇਹ ਵੀ ਕੀ ਕੀਤਾ ਇਹਨਾਂ ਨੇ, ਟੋਟੇ ਭਰੇ ਹੋਏ ਨੇ, ਹੁਣ ਵਿੱਚ ਵਿੱਚ ਸੜਕਾਂ ਟੁੱਟੀਆਂ ਨੇ ਜੀ। ਸਾਡੇ ਈ ਰਿਕਸ਼ੇ ਚਲਾਉਂਦੇ ਆ ਸਰ, ਸਾਡਾ ਪਾਣੀ ਦੇ ਵਿੱਚ ਨਹੀਂ ਪਤਾ ਲੱਗਦਾ, ਆਟੋ ਵੀ ਬਥੇਰੇ ਪਲਟ ਜਾਂਦੇ ਨੇ, ਰਿਕਸ਼ੇ ਵਾਲੇ ਪਲਟ ਜਾਂਦੇ ਨੇ, ਮੋਟਰਸਾਈਕਲ ਪਲਟ ਜਾਂਦੇ ਨੇ ਸਰ। ਇਹਨਾਂ ਨੂੰ ਪ੍ਰਸ਼ਾਸਨ ਨੂੰ ਇੱਥੇ ਸੋਚਣਾ ਚਾਹੀਦਾ ਸਰ, ਇਹਦਾ ਕੋਈ ਹੱਲ ਕੱਢਣਾ ਚਾਹੀਦਾ ਜੀ।
ਜੀ ਬਿਲਕੁਲ, ਆਟੋ ਡਰਾਈਵਰ ਵੀ ਦੱਸ ਰਹੇ ਨੇ ਕਿ ਸਰਕਾਰਾਂ ਤਾਂ ਆਈਆਂ ਗਈਆਂ, ਲੇਕਿਨ ਜੋ ਬੁਰਾ ਹਾਲ ਹੈ ਉਹ ਐਵੇਂ ਦੇ ਐਵੇਂ ਹੈ। ਤਾਂ ਆਟੋ ਵੀ ਇਹਨਾਂ ਦੇ ਕਈ ਵਾਰ ਪਲਟ ਜਾਂਦੇ ਹਨ। ਇੱਥੇ ਇੱਕ ਗੰਦਾ ਨਾਲਾ ਹੈ, ਉਹ ਵੀ ਢਕਿਆ ਨਹੀਂ ਹੋਇਆ, ਜਿਸ ਕਾਰਨ ਲੋਕ ਉਹਦੇ ਵਿੱਚ ਗਿਰ ਜਾਂਦੇ ਹਨ। ਕੀ ਨਾਮ ਹੈ ਜੀ ਆਪਣਾ?
ਸੋਮਾ ਰਾਮ ਜੀ।
ਸੋਮਾ ਰਾਮ ਜੀ, ਕਿਸ ਤਰ੍ਹਾਂ ਦੇਖਦੇ ਹੋ ਵਿਕਾਸ ਕਾਰਜਾਂ ਦੀ ਗੱਲ ਕਰਕੇ ਸੀ ਆਮ ਆਦਮੀ ਪਾਰਟੀ ਸਰਕਾਰ, ਲੇਕਿਨ ਸੰਗਰੂਰ ਦਾ ਜੋ ਬੱਸ ਸਟੈਂਡ ਹੈ, ਮੁੱਖ ਮੰਤਰੀ ਦਾ ਆਪਣਾ ਸ਼ਹਿਰ ਹੈ, ਇੰਨਾ ਜ਼ਿਆਦਾ ਬੁਰਾ ਹਾਲ ਹੈ?
ਦੇਖੋ ਜੀ, ਇਹ ਵੀ ਜ਼ਿਮੀਂਦਾਰਾਂ ਦੀ ਫਸਲ ਦੇਖੋ ਸਿਰੇ ਲੱਗ ਜਾਂਦੇ ਤਾਂ ਵੀ ਉਹਨਾਂ ਨੂੰ ਮੌਜ ਹੈ ਜੀ, ਅਤੇ ਜੇ ਆਪਣੇ ਉਹਨਾਂ ਡੁੱਬ ਜਾਂਦੇ ਤਾਂ ਵੀ ਉਹਨਾਂ ਨੂੰ ਮੁਆਵਜ਼ਾ ਮਿਲ ਜਾਂਦਾ ਗਾ। ਜਿਹੜੇ ਆਪਣੇ ਆਹ ਰਿਕਸ਼ੇ ਨੇ ਬੈਟਰੀ ਵਾਲੇ ਜੀ, ਇਹਨਾਂ ਦੇ ਮੋਟਰਾਂ ਦੇ ਵਿੱਚ ਥੱਲੇ ਲੱਗੇ ਹੋਏ ਨੇ ਜੀ, ਪਾਣੀ ਪਾਈ ਜਾਂਦੇ ਨੇ ਇਹਨਾਂ ਦੇ ਵਿੱਚ, ਜਿਸ ਕਰਕੇ ਸਾਨੂੰ ਸਾਡੀ ਦਿਹਾੜੀ ਬੇਕਾਰ ਹੋ ਜਾਂਦੀ ਹੈ ਜੀ। ਸਾਨੂੰ ਕੋਈ ਨਾ ਕੋਈ ਇਹਦਾ ਹੱਲ ਬਣਨਾ ਚਾਹੀਦਾ ਜੀ ਪਾਣੀ ਦਾ।
ਕਾਫੀ ਲੰਬੇ ਸਮੇਂ ਤੋਂ ਇਸ ਸਮੱਸਿਆ ਨਾਲ ਜੂਝ ਰਿਹਾ ਬੱਸ ਸਟੈਂਡ ਹੈ ਜੋ, ਖਾਸ ਕਰ ਸਾਰੇ ਮੁਹੱਲਿਆਂ ਦੀ ਬੁਰਾ ਹਾਲ ਹੈਗਾ, ਲੇਕਿਨ ਬੱਸ ਸਟੈਂਡ ਤੇ ਦਸ ਮਿੰਟ ਦੀ ਬਾਰਿਸ਼ ਹੋ ਜਾਂਦੀ ਹੈ ਤਾਂ ਪੂਰਾ ਭਰ ਜਾਂਦਾ ਹੈਗਾ।
ਹਾਂਜੀ ਹਾਂਜੀ, ਸਾਰੇ
ਕਿੰਨਾ ਕੰਮ ਕਾਰ ਠੱਪ ਜੋ ਅਸਰ ਪੈਂਦਾ ਹੈ
ਕੱਲੀ ਕੱਲੀ ਤੇ ਸਾਰਾ ਕੰਮ ਕਾਰ ਠੱਪ ਹੋ ਜਾਂਦਾ ਜੀ। ਇਹਦਾ ਬੈਟਾ ਥੱਲੇ ਕਿ ਇੱਕ ਰਿਸ਼ਕ ਹੈ ਜੀ, ਅੱਠ ਹਜ਼ਾਰ ਦੀ ਮੋਟਰ ਪੈਂਦੀ ਹੈ ਜੀ ਜੇ ਪਾਣੀ ਪੈ ਜੇ ਤਾਂ। ਪਾਣੀ ਪਏ ਬਗੈਰ ਤਾਂ ਰਹਿੰਦੀ ਨਹੀਂ ਹੈਗੀ।
ਫਿਰ ਇਹ ਤਾਂ ਹੁਣ ਪਾਣੀ ਤਿੰਨ ਚਾਰ ਦਿਨ ਨਿਕਲਣਾ, ਤਿੰਨ ਚਾਰ ਦਿਨ ਫਿਰ ਦਿਹਾੜੀ ਖਰਾਬ ਹੈ।
ਹਾਂਜੀ, ਦਿਹਾੜੀ ਦਾ ਮ- ਮਸਲਾ ਖਰਾਬ ਹੀ ਹੈ ਜੀ, ਕੋਈ ਹੱਲ ਨਹੀਂ ਹੈਗਾ ਜੀ ਇਹਦਾ।
ਕਿਸੇ ਨੂੰ ਜ਼ਿੰਮੇਵਾਰ ਮੰਨਦੇ ਹੋ ਉਹਦਾ?
ਇਹ ਜਿਹਦੀ ਸਰਕਾਰ ਆ ਉਸ ਨੂੰ ਜ਼ਿੰਮੇਵਾਰ ਮੰਨਾਂਗੇ ਜੀ ਆਪਾਂ।
ਸੀਵਰੇਜ ਬੋਰਡ ਦੇ ਦਫ਼ਤਰ ਵਿੱਚ ਕਈ ਵਾਰ ਲੋਕਾਂ ਨੇ ਕਮੈਂਟਾਂ ਕੀਤੀਆਂ ਨੇ, ਇੱਥੋਂ ਬੱਸ ਸਟੈਂਡ ਦੇ ਵੀ ਕਮੈਂਟਾਂ ਕੀਤੀਆਂ ਨੇ, ਖਬਰਾਂ ਵੀ ਲੱਗੀਆਂ ਨੇ, ਲੇਕਿਨ ਜੂੰ ਨਹੀਂ ਸਰਕੀ ਕੰਨ ਤੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਕੰਨਾਂ ਤੱਕ ਆਵਾਜ਼ ਨਹੀਂ ਪਹੁੰਚ ਪਾਈ।
ਨਹੀਂ ਪਹੁੰਚੀ ਜੀ, ਸੁਣਦੀ ਨਹੀਂ ਜੀ ਕਿਸੇ ਦੀ, ਕੀ ਕਰੀਏ ਜੀ।
ਜੀ ਬਿਲਕੁਲ, ਇਹਨਾਂ ਦਾ ਕਹਿਣਾ ਹੈ ਕਿ ਪਾਣੀ ਬਹੁਤ ਜ਼ਿਆਦਾ ਭਰਿਆ ਹੈ, ਜਿਸ ਕਾਰਨ ਇਹਨਾਂ ਦੇ ਆਟੋਆਂ ਦੇ ਥੱਲੇ ਜੋ ਬੈਟਰੀ ਲੱਗੀ ਹੁੰਦੀ ਹੈ ਉਹ ਬੈਟਰੀ ਵੀ ਖਰਾਬ ਹੋਣ ਦਾ ਖਤਰਾ ਹੈ, ਤੇ ਜੇਕਰ ਗੱਲ ਕੀਤੀ ਜਾਵੇ ਤਾਂ ਉਸ ਦੀ ਭਰਮਾਈ ਹੈ ਜੋ ਅੱਠ ਹਜ਼ਾਰ ਰੁਪਏ ਹੋਵੇਗੀ। ਇੱਥੇ ਹੀ ਜੋ ਐਸਡੀਐਮ ਆਫਿਸ ਦੇ ਬਾਹਰ ਵੀ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿ ਐਸਡੀਐਮ ਆਫਿਸ ਆਪ ਹੀ ਪਾਣੀ ਨਾਲ ਜੋ ਹੈ ਭਰਿਆ ਪਿਆ। ਇੱਥੇ ਹੀ ਵੱਡੇ ਵੱਡੇ ਅਫਸਰ ਬੈਠਦੇ ਨੇ, ਤਹਿਸੀਲਦਾਰ ਬੈਠਦਾ, ਖਜ਼ਾਨਚੀ ਦਾ ਦਫ਼ਤਰ, ਖਜ਼ਾਨਾ ਦਫ਼ਤਰ ਵੀ ਇੱਥੇ ਹੀ ਹੈ। ਸਾਡੇ ਨਾਲ ਸੀਨੀਅਰ ਪੱਤਰਕਾਰ ਰਵੀ ਸ਼ਰਮਾ ਜੀ ਵੀ ਇੱਥੇ ਮੌਜੂਦ ਨੇ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਰਵੀ ਸ਼ਰਮਾ ਜੀ, ਕਿਸ ਤਰ੍ਹਾਂ ਦੇਖਦੇ ਹੋ, ਸਰਕਾਰਾਂ ਆਈਆਂ ਗਈਆਂ ਲੇਕਿਨ ਬੱਸ ਸਟੈਂਡ ਹੈ ਜੋ ਬਿਨਾਂ ਅੰਦਰ ਪਾਣੀ ਭਰਿਆ ਕਰਦਾ ਸੀਗਾ, ਸਰਕਾਰ ਸੀ ਅਕਾਲੀ ਦਲ ਦੀ, ਉਹਨਾਂ ਨੇ ਬਾਹਰ ਉੱਚਾ ਕਰਾਤਾ, ਵਧੀਆ ਬਣਾਤਾ, ਲੇਕਿਨ ਜਿਹੜਾ ਬਾਹਰਲਾ ਪਾਣੀ ਹੈ ਉਹ ਕਿਤੇ ਨਾ ਕਿਤੇ ਲੋਕਾਂ ਨੂੰ ਬਹੁਤ ਪਰੇਸ਼ਾਨ ਕਰ ਰਿਹਾ, ਵੱਡੀ ਸਮੱਸਿਆ ਬਣੀ ਹੋਈ ਹੈ।
ਜੇ ਗੁਰਵਿੰਦਰ ਜੀ ਆਪਾਂ ਗੱਲ ਕਰੀਏ, ਤੁਸੀਂ ਸਟਾਰਟ 'ਚ ਕਿਹਾ ਕਿ ਆਮ ਆਦਮੀ ਪਾਰਟੀ, ਜੇ ਆਪਾਂ ਇੱਕ ਸਰਕਾਰ ਨੂੰ ਦੋਸ਼ ਦਈਏ ਤਾਂ ਮੇਰੇ ਹਿਸਾਬ ਨਾਲ ਗਲਤ ਹੈ। ਭਾਵੇਂ ਪਾਰਟੀ ਕਾਂਗਰਸ ਦੀ ਹੋਵੇ ਜਾਂ ਅਕਾਲੀ ਦਲ ਦੀ ਹੋਵੇ ਜਾਂ ਆਮ ਆਦਮੀ ਪਾਰਟੀ, ਸ਼ਾਇਦ ਸੰਗਰੂਰ ਦੇ ਕਰਮਾਂ ਦੇ ਵਿੱਚ ਇਹੀ ਬਦਨਸੀਬੀ ਲਿਖੀ ਹੈ ਕਿ ਇਹੀ ਪਾਣੀ, ਇਹੀ ਨਾਲੇ, ਇਹੀ ਸਾਰਾ ਕੁਝ ਸਿਸਟਮ ਐਂ ਹੀ ਚੱਲਦਾ ਰਹੇਗਾ। ਤੁਹਾਨੂੰ ਦੱਸਣਾ ਚਾਹਾਂਗੇ, ਜਦੋਂ ਲੋਕ ਸਭਾ ਦੇ ਇਲੈਕਸ਼ਨ ਸੀਗੇ ਉਦੋਂ ਸਾਬਕਾ ਐਮਪੀ ਸਿਮਰਨ ਸਿੰਘ ਮਾਨ ਜੀ ਉਰੇ ਨਾਲੇ 'ਤੇ ਆਉਂਦੇ ਨੇ, ਫੋਟੋਆਂ ਖਿਚਵਾਉਂਦੇ ਨੇ ਅਤੇ ਬਹੁਤ ਲੋਕਾਂ ਨੂੰ ਆਸ਼ਵਾਸਨ ਦੇ ਕੇ ਜਾਂਦੇ ਆ ਕਿ ਇਲੈਕਸ਼ਨਾਂ ਤੋਂ ਪਹਿਲਾਂ ਪਹਿਲਾਂ ਤੁਹਾਡਾ ਜਿਹੜਾ ਇਹ ਮਸਲਾ ਹੱਲ ਕਰ ਦਿੱਤਾ ਜਾਵੇਗਾ। ਹੁਣ ਨਾ ਤਾਂ ਸਿਮਰਨ ਸਿੰਘ ਮਾਨ ਜੀ ਦਿਖੇ, ਨਾ ਉਹਨਾਂ ਦੇ ਜਿਹੜੇ ਵਾਅਦੇ ਸੀ ਉਹ ਵੀ ਕਿਤੇ ਨਾ ਕਿਤੇ ਦਿਖ ਰਹੇ ਨੇ। ਅਤੇ ਦੂਜੇ ਪਾਸੇ ਜੇ ਗੱਲ ਕਰੀਏ, ਪ੍ਰਸ਼ਾਸਨ ਵੀ ਸ਼ਾਇਦ ਕਿਤੇ ਨਾ ਕਿਤੇ ਇਹ ਉਡੀਕ ਕਰ ਰਿਹਾ ਕਿ ਇੱਥੇ ਕੋਈ ਵੱਡਾ ਹਾਦਸਾ ਹੋਵੇ, ਉਸ ਤੋਂ ਬਾਅਦ ਹੀ ਸ਼ਾਇਦ ਹੀ ਅਸੀਂ ਇੱਥੇ ਕੋਈ ਕਾਰਵਾਈ ਕਰੀਏ। ਸ਼ਾਇਦ ਮੈਂ ਤਾਂ ਕਹਿ ਰਿਹਾ ਕਿਉਂਕਿ ਆਸ ਸਾਨੂੰ ਫਿਰ ਵੀ ਨਹੀਂ ਕਿ ਜੇ ਇੱਥੇ ਹਾਦਸਾ ਵੀ ਹੋ ਜਾਏ ਤਾਂ ਵੀ ਪ੍ਰਸ਼ਾਸਨ ਦੇ ਸਿਰ 'ਤੇ ਕੋਈ ਜੂੰ ਨਹੀਂ ਸਰਕਣੀ। ਦੂਜੇ ਪਾਸੇ ਜੇ ਗੱਲ ਕਰੋ ਵੀਰ ਜੀ, ਤੁਹਾਨੂੰ ਦੱਸਣਾ ਚਾਹਾਂਗੇ ਕਿ ਜਿਹੜੀਆਂ ਇੱਧਰ ਦੁਕਾਨਾਂ ਨੇ, ਦੁਕਾਨਦਾਰ ਵੀਰ ਇੰਨੇ ਇੱਥੇ ਦੁਖੀ ਹੋਏ ਹੋਏ ਹਨ ਕਿ ਰਹੇ ਰੱਬ ਦਾ ਨਾਂ, ਕਿਉਂਕਿ ਪੰਦਰਾਂ ਮਿੰਟ ਅੱਧੇ ਘੰਟੇ ਦੇ ਮੀਂਹ ਨੇ ਹੀ ਤੁਸੀਂ ਦੇਖ ਸਕਦੇ ਹੋ ਕਿ ਕਿੰਨਾ ਇੱਥੇ ਪਾਣੀ ਖੜਾ ਹੋ ਜਾਂਦਾ। ਜਿਹੜੇ ਗਾਹਕ ਤਾਂ ਕਿਤੇ ਦੀ ਦੂਰ ਦੀ ਗੱਲ ਰਹਿ ਗਈ, ਦੁਕਾਨਦਾਰ ਨੂੰ ਬਾਹਰ ਨਿਕਲਣਾ ਵੀ ਮੁਸ਼ਕਿਲ ਹੋ ਰਿਹਾ ਹੈ। ਜੀ।
ਅ, ਗੱਲ ਕੀਤੀ ਜਾਵੇ ਆਟੋ ਰਿਕਸ਼ਾ ਵਾਲਿਆਂ ਦੀ, ਦੱਸ ਰਹੇ ਸੀਗੇ ਕਿ ਬੜੀ ਤੰਗੀ ਪਰੇਸ਼ਾਨੀ ਹੈ, ਕਿਉਂਕਿ ਤਿੰਨ ਚਾਰ ਦਿਨ ਪਾਣੀ ਨਿਕਲਣਾ ਨਹੀਂਗਾ, ਤਾਂ ਜੇ ਬੈਟਰੀ ਦੇ ਪਾਣੀ ਲੱਗ ਗਿਆ, ਬੈਟਰਾ ਅੱਠ ਹਜ਼ਾਰ ਦਾ ਪੈਂਦਾ ਗਾ। ਇਹ ਵੀ ਪਿੱਟ ਰਹੇ ਨੇ ਕਿ ਸਾਡਾ ਕਿਤੇ ਨਾ ਕਿਤੇ ਕੰਮ ਕਾਰ ਠੱਪ ਹੋ ਗਿਆ।
ਬਿਲਕੁਲ ਸਹੀ ਗੱਲ ਹੈ, ਕਿਉਂਕਿ ਜਿਹੜੇ ਇਲੈਕਟ੍ਰੋਨਿਕ ਜਿਹੜੇ ਆਟੋ ਰਿਕਸ਼ਾ ਆਏ ਨੇ, ਇਹ ਬੈਟਰੀ 'ਤੇ ਚੱਲਦੇ ਨੇ। ਜੇ ਪਾਣੀ ਦੇ ਵਿੱਚ ਬੈਟਰੀ 'ਤੇ ਕਿਤੇ ਸਪਾਰਕ ਹੋ ਜਾਵੇ ਤਾਂ ਇਹਨਾਂ ਨੂੰ ਵਿਚਾਰਿਆਂ ਨੂੰ ਤਾਂ ਚਾਰ ਪੰਜ ਹਜ਼ਾਰ ਰੁਪਏ ਦਾ ਚਪੇੜ ਵੱਜ ਜਾਣੀ ਹੈ ਕਿ ਕਮਾਇਆ ਨੇ ਇਹਨਾਂ ਨੇ ਸੌ ਰੁਪਈਆ ਤੇ ਖਰਚਾ ਇਹਨੂੰ ਇੰਨਾ ਛਿੜ ਜਾਏਗਾ। ਦੂਜੇ ਪਾਸੇ ਸਿਰਫ ਇਹੀ ਨਹੀਂ, ਦੁਕਾਨਦਾਰ ਲਾ ਲਓ, ਜਿਹੜੇ ਇੱਥੇ ਰੇਹੜੀ 'ਤੇ ਆਪਣੇ ਗੁਜ਼ਾਰਾ ਕਰਦੇ ਰੇਹੜੀਆਂ ਲਾ ਕੇ, ਉਹਨਾਂ ਦਾ ਵੀ ਬੁਰਾ ਹਾਲ ਹੈ।
ਤਾਂ ਮੁੱਖ ਮੰਤਰੀ ਦਾ ਆਪਣਾ ਸ਼ਹਿਰ ਹੈ, ਕਿਤੇ ਨਾ ਕਿਤੇ ਆਪਣਾ ਘਰ ਨਹੀਂ ਆਪਾਂ ਸੁਧਾਰ ਸਕਦੇ, ਤਾਂ ਕੀ ਕਹਿ ਸਕਦੇ ਹਾਂ?
ਇਹ ਤਾਂ ਇੱਕ ਮਜ਼ਾਕੀਆ ਗੱਲ ਹੈ ਕਿ ਮੁੱਖ ਮੰਤਰੀ ਸਾਹਿਬ ਦਾ ਘਰ ਆ। ਮੁੱਖ ਮੰਤਰੀ ਸਾਹਿਬ ਤਾਂ ਇੱਥੇ ਕਦੇ ਦਿਖੇ ਹੀ ਨਹੀਂ ਗੇ। ਜਦੋਂ ਦੀਆਂ ਇਲੈਕਸ਼ਨਾਂ ਹੋਈਆਂ, ਠੀਕ ਆ, ਆਉਂਦੇ ਨੇ, ਦੂਰੋਂ ਸਿਕਿਉਰਿਟੀ ਤੋਂ ਹੱਥ ਹਿਲਾ ਕੇ ਇੱਥੋਂ ਸੰਗਰੂਰ ਨੂੰ ਨਿਕਲ ਜਾਂਦੇ ਨੇ।
ਜੀ, ਦੂਰੋਂ ਸਿਕਿਉਰਿਟੀ ਨੂੰ ਹੱਥ ਦਿਖਾ ਕੇ ਨਿਕਲ ਜਾਂਦੇ ਸਨ। ਇਹ ਸਨ ਸਾਡੇ ਰਵੀ ਸ਼ਰਮਾ ਜੀ, ਜੋ ਕਿ ਇੱਥੋਂ ਲੰਘਦੇ ਵੜਦੇ ਨੇ, ਤਾਂ ਇਹਨਾਂ ਨੂੰ ਵੀ ਬਹੁਤ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ। ਤੇ ਲੋਕ ਮੇਨ ਰਸਤਾ ਹੀ ਇਹੀ ਹੈਗਾ। ਤੁਸੀਂ ਤਸਵੀਰਾਂ ਵਿੱਚ ਵੇਖ ਸਕਦੇ ਹੋ ਕਿ ਕਿਸ ਤਰ੍ਹਾਂ ਲੋਕ ਜਲ ਥਲ ਹੋ ਕੇ ਆ ਰਹੇ ਨੇ, ਆਪਣੇ ਆਪਣੇ ਜੋ ਕੱਪੜੇ ਹਨ ਉਹਨੂੰ ਬਚਾਉਣ ਦੀ ਕੋਸ਼ਿਸ਼ ਕਰ ਰਹੇ ਨੇ। ਆਟੋ ਵੀਰ ਹਨ ਜੋ ਵੀ ਰਿਸਕ ਲੈ ਕੇ ਕਿਤੇ ਨਾ ਕਿਤੇ ਆਪਣੀ ਬੈਟਰੀ ਦਾ ਲੋਕਾਂ ਨੂੰ ਇਸ ਪਾਣੀ ਤੋਂ ਪਾਰ ਉਤਾਰਨ ਦੀ ਅ, ਖੇਚਲਾ ਕਰ ਰਹੇ ਨੇ। ਗੱਲਬਾਤ ਕਰਾਂਗੇ, ਹੋਰ ਵੀ ਵੀਰ ਜੀ ਮੌਜੂਦ ਨੇ। ਗੱਲਬਾਤ, ਕੀ ਨਾਮ ਹੈ ਜੀ ਆਪਣਾ?
ਹੇਮਰਾਜ ਜੀ।
ਹੇਮਰਾਜ ਜੀ, ਕਿਸ ਤਰ੍ਹਾਂ ਦੇਖਦੇ ਹੋ, ਮੁੱਖ ਮੰਤਰੀ ਦਾ ਆਪਣਾ ਸ਼ਹਿਰ ਹੈ ਲੇਕਿਨ ਜਲ ਥਲ ਹੋਇਆ ਪਿਆ?
ਮੁੱਖ ਮੰਤਰੀ ਸਾਹਿਬ ਤਾਂ ਆਪਾਂ ਨੂੰ ਸਾਨੂੰ ਕਦੇ ਦਿਖੇ ਨਹੀਂ ਜੀ ਉਰੇ ਤਾਂ, ਇਸ ਇਲਾਕੇ ਦੇ ਵਿੱਚ ਨਹੀਂ ਦਿਖੇ। ਬਾਹਰ ਬਾਹਰ ਦੀ ਆਉਂਦੇ ਨੇ, ਬਾਹਰ ਬਾਹਰ ਦੀ ਵਗ ਜਾਂਦੇ ਨੇ ਜੀ। ਪਾਣੀ ਦਾ ਦੇਖ ਲਓ ਬੁਰਾ ਹਾਲ ਹੈ, ਕਿੱਧਰ ਹੀ ਮਰਜ਼ੀ ਵਗ ਜਾਓ, ਪਾਣੀ ਓ ਪਾਣੀ ਦਿਖਦਾ, ਹੋਰ ਕੁਛ ਦਿਖਦਾ ਹੀ ਨਹੀਂ ਜੀ ਇੱਥੇ।
ਸੀਵਰੇਜ ਬੋਰਡ ਵਾਲੇ ਅਧਿਕਾਰੀ ਕਹਿੰਦੇ ਨੇ ਅਸੀਂ ਕੰਮ ਕਰ ਰਹੇ ਹਾਂ, ਸੁਪਰ ਸੰਕਸ਼ਨ ਮਸ਼ੀਨ ਮੰਗਾਈ ਹੋਈ ਹੈ, ਕੀ ਕਾਰਨ ਹੈ ਕਿ ਫਿਰ ਵੀ ਪਾਣੀ ਕੱਢਣ 'ਚ ਅਸਮਰਥ ਨੇ?
ਕਿੱਥੋਂ ਦੀ ਬੱਸ ਬੱਸ ਸਟੈਂਡ ਦੇ ਵਿੱਚ ਪ- ਪਟਵਾਰਖਾਨਾ ਹੈ, ਮੈਨੂੰ ਕਈ ਬੰਦਿਆਂ ਨੇ ਦੱਸਿਆ ਜੀ, ਉੱਥੇ ਇੱਕ ਸੀਵਰੇਜ ਦਾ ਢੱਕਣ ਚੱਕਿਆ ਗਿਆ, ਲਿਆ ਕੇ ਕਮੇਟੀ ਵਾਲਿਆਂ ਨੇ ਉਹਦੇ ਵਿੱਚ ਦੋ ਟਰਾਲੀਆਂ ਮਿੱਟੀ ਦੀਆਂ ਪਾਤੀਆਂ, ਸੀਵਰੇਜ ਦਾ ਢੱਕਣ ਬੰਦ ਹੋ ਗਿਆ ਜੀ। ਆ ਵੀਹ ਪੱਚੀ ਦਿਨਾਂ ਦੀ ਗੱਲ ਹੈ ਜੀ ਸਾਰੀ।
ਹੁਣ ਫਿਰ ਕਿਸ ਤਰ੍ਹਾਂ ਦੇਖਦੇ ਹੋ, ਤੁਸੀਂ ਵੀ ਇੱਥੇ ਕੰਮ ਕਾਰ ਕਰਦੇ ਹੋਵੋਗੇ, ਕਿੰਨਾ ਕੁ ਫਰਕ ਪੈਂਦਾ ਕੰਮ ਕਰਦੇ?
ਕੰਮਕਾਰ ਸਾਰੇ ਠੱਪਾਂ ਹੀ, ਦੁਕਾਨਾਂ ਦੇਖੋ ਸਾਰੀਆਂ ਬੰਦ ਨੇ ਬਿਲਕੁਲ, ਕਾਰੋਬਾਰ ਬਿਲਕੁਲ ਬੰਦ ਨੇ, ਕੋਈ ਵੀ ਦੁਕਾਨ ਨਹੀਂ ਖੁੱਲੀ, ਹੋਟਲ ਸਾਰੇ ਬੰਦ ਪਏ ਨੇ, ਸਾਰੇ ਕਾਰੋਬਾਰ ਬੰਦ ਪਏ ਨੇ ਜੀ ਇੱਥੇ।
ਕੀ ਮੰਗ ਕਰਦੇ ਪ੍ਰਸ਼ਾਸਨ ਹੁਣ?
ਪ੍ਰਸ਼ਾਸਨ ਨੂੰ ਕੀ ਪਾਣੀ ਦਾ ਹੱਲ ਹੋਣਾ ਚਾਹੀਦਾ ਜੀ ਇਹਦਾ।
ਕਿਤੇ ਕੰਪਲੇਂਟ ਕੀਤੀ ਹੈ ਕਿਸੇ ਸੀਵਰੇਜ ਬੋਰਡ ਦੇ ਅਧਿਕਾਰੀ ਨੂੰ?
ਸੀਵਰੇਜ ਬੋਰਡ ਨੂੰ ਸਾਰਾ ਕੁਝ ਪਤਾ ਜੀ।
ਆਂਦੇ ਨੇ ਇੱਥੇ?
ਆਉਂਦੇ ਨੇ ਜੀ, ਦੇਖ ਕੇ ਵਗ ਜਾਂਦੇ ਨੇ।
ਜੀ ਬਿਲਕੁਲ, ਆਂਦੇ ਨੇ ਤੇ ਦੇਖ ਕੇ ਚਲੇ ਜਾਂਦੇ ਨੇ। ਤੁਸੀਂ ਸਾਹਮਣੇ ਤਸਵੀਰਾਂ ਵਿੱਚ ਦੇਖ ਸਕਦੇ ਹੋ ਕਿ ਦੁਕਾਨਦਾਰ ਵੀਰ ਹਨ ਜੋ ਕਿਤੇ ਨਾ ਕਿਤੇ ਉਹ ਵੀ ਟੈਨਸ਼ਨ ਦੇ ਵਿੱਚ ਬੈਠੇ ਹਨ, ਕਿਉਂਕਿ ਜੇਕਰ ਗੱਲ ਕੀਤੀ ਜਾਵੇ ਤਾਂ ਉਹਨਾਂ ਦੇ ਕੰਮਕਾਰ ਤੇ ਵੀ ਬਹੁਤ ਵੱਡਾ ਅਸਰ ਪੈਂਦਾ ਹੈਗਾ, ਕਿਉਂਕਿ ਇਹ ਪਾਣੀ ਹੈ ਜੋ ਸੀਵਰੇਜ ਦਾ ਗੰਦਾ ਪਾਣੀ ਹੈ, ਥੋੜ੍ਹੇ ਜਿਹੇ ਮੀਂਹ ਨਾਲੇ ਪਾਣੀ ਖੜ੍ਹ ਜਾਂਦਾ ਹੈ ਤੇ ਕਈ ਕਈ ਦਿਨ ਪਾਣੀ ਨਹੀਂ ਨਿਕਲਦਾ, ਜਿਸ ਕਾਰਨ ਇੱਥੇ ਕਈ ਪ੍ਰਕਾਰ ਦੀਆਂ ਗੰਦੀਆਂ ਬਿਮਾਰੀਆਂ ਲੱਗਣ ਦਾ ਖਤਰਾ ਬਣਿਆ ਰਹਿੰਦਾ ਹੈ। ਤਾਂ ਲੇਕਿਨ ਜੇ ਗੱਲ ਕੀਤੀ ਜਾਵੇ ਤਾਂ ਇਸ ਦੁਕਾਨਦਾਰ ਵੀਰਾਂ ਦੀ, ਤਾਂ ਇਹਨਾਂ ਦੇ ਕੰਮਕਾਰ ਹਨ ਜੋ ਬਿਲਕੁਲ ਠੱਪ ਹਨ, ਜੋ ਕਿ ਲੰਬੇ ਸਮੇਂ ਤੋਂ ਇਸ ਸਮੱਸਿਆ ਦੇ ਨਾਲ ਜੂਝ ਰਹੇ ਹਨ। ਖਬਰਾਂ ਕਈ ਵਾਰ ਲੱਗ ਚੁੱਕੀਆਂ, ਲੇਕਿਨ ਪ੍ਰਸ਼ਾਸਨ ਦੇ ਅਤੇ ਸਰਕਾਰ ਦੇ ਕੰਨੀ ਜੂੰ ਵੀ ਨਹੀਂ ਸਰਕ ਰਹੀ। ਕੀ ਨਾਮ ਵੀਰ ਜੀ ਆਪਣਾ?
ਗੌਰਵ ਜੀ।
ਗੌਰਵ ਜੀ, ਕਿਸ ਤਰ੍ਹਾਂ ਦੇਖਦੇ ਹੋ? ਕਈ ਵਾਰ ਖਬਰਾਂ ਲੱਗ ਗਈਆਂ, ਕਈ ਵਾਰ ਅਧਿਕਾਰੀ ਵੀ ਆ ਕੇ ਦੇਖ ਕੇ ਗਏ ਨੇ, ਲੇਕਿਨ ਸਮੱਸਿਆ ਉਵੇਂ ਦੀ ਉਵੇਂ ਹੈ।
ਸਰਕਾਰ ਸੁੱਤੀ ਪਈ ਹੈ ਜੀ, ਦੇਖਣਾ ਕੀ ਹੈ ਸਰਕਾਰ ਨੂੰ, ਗੌਰਮੈਂਟ ਨੂੰ ਪਤਾ ਨਹੀਂ ਲੱਗਦਾ ਵੀ ਸੀਐਮ ਸਿਟੀ ਹੈ। ਭਗਵੰਤ ਮਾਨ ਸਾਹਿਬ ਤਿੰਨ ਸਾਲ ਹੋ ਗਏ ਆਪਣੀ ਕੁਰਸੀ ਤੇ ਬਿਰਾਜਮਾਨ ਨੇ, ਉਹਨਾਂ ਦਾ ਸ਼ਹਿਰ ਹੋਵੇ ਤੇ ਇਹ ਹਾਲ ਹੋਵੇ ਸ਼ਹਿਰ ਦਾ। ਠੀਕ ਹੈ ਜੀ, ਇਹ ਤਾਂ ਹੁਣ ਗੌਰਮੈਂਟ ਨੇ ਦੇਖਣਾ ਕੀ ਕਰਨਾ। ਗੌਰ ਦੁਕਾਨਦਾਰ ਬੰਦਾ ਟੈਕਸ ਦਿੰਦਾ, ਸਾਰਾ ਕੁਝ ਦਿੰਦਾ ਸਾਰਾ, ਤਾਂ ਗੌਰਮੈਂਟ ਨੂੰ ਚਾਹੀਦਾ ਵੀ ਲੋਕਾਂ ਲਈ ਕੀ ਕਰਨਾ ਚਾਹੀਦਾ, ਨਹੀਂ ਕਰਨਾ ਚਾਹੀਦਾ। ਇਕੱਲੇ ਹਵਾ ਹਵਾ ਦੇ ਵਿੱਚ ਗੱਲਾਂ ਕਰਨ ਨਾਲ ਤਾਂ ਨਹੀਂ ਕੁਝ ਬਣਦਾ। ਠੀਕ ਹੈ ਜੀ।
ਕੁਝ ਦਿਨ ਪਹਿਲਾਂ ਹੀ ਨਰਿੰਦਰ ਕੌਰ ਭਰਾਜ ਨੇ ਇੱਕ ਸੁਪਰ ਸੰਕਸ਼ਨ ਮਸ਼ੀਨ ਮੰਗਾਈ ਆ, ਉਹਦੀਆਂ ਤਸਵੀਰਾਂ ਸਾਂਝੀਆਂ ਕੀਤੀਆਂ ਸੀਗੀਆਂ ਕਿ ਪਾਣੀ ਤੋਂ ਨਿਜਾਤ ਦਵਾ ਦਿੱਤੀ ਜਾਵੇਗੀ, ਲੇਕਿਨ ਕਿਤੇ ਨਾ ਕਿਤੇ ਉਹ ਵੀ
ਤੁਹਾਡੇ ਤੁਹਾਡੇ ਸ਼ਹਿਰ ਦੇ ਵਿੱਚ ਜਿੱਥੇ ਜਿੱਥੇ ਪਾਣੀ ਅੱਜ ਤੋਂ ਵੀਹ ਸਾਲ ਪਹਿਲਾਂ ਖੜਾ ਹੁੰਦਾ ਸੀ, ਤੁਸੀਂ ਉੱਥੇ ਜਾ ਕੇ ਵਿਜ਼ਿਟ ਕਰੋ, ਉੱਥੇ ਹੀ ਪਾਣੀ ਖੜਦਾ। ਮਸ਼ੀਨਾਂ ਜਿੰਨੀਆਂ ਮਰਜ਼ੀ ਆ ਜਾਣ, ਪਰ ਸ਼ਹਿਰ ਦੀ ਜਿਹੜੀ ਮੇਨ ਨਿਕਾਸੀ ਹੈ, ਸੀਵਰੇਜ ਹੈ, ਉਹ ਤਾਂ ਅੱਗੋਂ ਬਲੋਕ ਪਿਆ ਨਾ ਜੀ ਸਾਰਾ। ਸਫਾਈ ਤਾਂ ਉਹਨਾਂ ਦੀ ਚਾਹੀਦੀ ਹੈ, ਮਸ਼ੀਨਾਂ ਕੀ ਕਰਨਗੀਆਂ?
ਪਰ ਅੱਜ ਦੁਕਾਨਦਾਰੀ ਤੇ ਕਿੰਨਾ ਫਰਕ ਪੈਂਦਾ, ਕਿਉਂਕਿ ਕਈ ਦਿਨ ਪਾਣੀ ਨਿਕਲਣਾ ਹੈ।
ਦੁਕਾਨਦਾਰੀ ਤਾਂ ਖਤਮ ਹੈ ਜੀ, ਦੁਕਾਨਦਾਰੀ ਤਾਂ ਖਤਮ ਹੋ ਜਾਂਦੀ ਹੈ, ਦੋ ਦੋ ਦਿਨ ਦੀ ਦੁਕਾਨਦਾਰੀ ਖਤਮ ਹੈ। ਬਿਜਲੀ ਦੇ ਬਿੱਲ ਨੇ, ਲੇਬਰ ਹੈ, ਮਾਲ ਬਣਿਆ ਪਿਆ ਹੁੰਦਾ ਉਹ ਖਰਾਬ ਹੁੰਦਾ, ਸਾਰਾ ਕੁਛ ਹੈ। ਦੁਕਾਨਦਾਰ ਕਿਹਦੇ ਕੋਲ ਮੁਆਵਜ਼ਾ ਲਵੇ? ਠੀਕ ਹੈ ਨਾ ਜੀ।
ਜਦੋਂ ਗਰਮੀ ਜਦੋਂ ਗਰਮੀ ਪੈਂਦੀ ਹੈ, ਲੋਕ ਮੀਂਹ ਮੰਗਦੇ ਨੇ ਕਿ ਮੀਂਹ ਆਵੇ, ਤਾਂ ਤੁਹਾਨੂੰ ਡਰ ਲੱਗਦਾ ਹੋਵੇਗਾ ਯਾਰ ਕਿ ਦੁਕਾਨਦਾਰੀ ਖਤਮ ਹੋ ਜਾਣੀ ਹੈ, ਮੀਂਹ ਨਾ ਆਵੇ।
ਦੁਕਾਨਦਾਰ ਹਾਂਜੀ, ਅਸੀਂ ਤਾਂ ਲੋਕਾਂ ਨੂੰ ਕਹਿੰਦੇ ਹਾਂ, ਮੀਂਹ ਆਵੇ ਹੀ ਨਾ, ਸਾਡੇ ਕੋਲ ਤਾਂ ਠੰਡੀ ਹਵਾ ਆਈ ਜਾਵੇ, ਉਹੀ ਬਹੁਤ ਆ।
ਉਹੀ ਬਹੁਤ ਹੈ।
ਵੀ ਬੱਸ ਸਟੈਂਡ ਦੇ ਲੋਕ ਮੀਂਹ ਤੋਂ ਤਾਂ ਡਰਦੇ ਨੇ ਵੀ ਭਾਈ ਮੀਂਹ ਨਾ ਆ ਜਾਏ। ਹਾਂ।
ਬੱਸ ਸਟੈਂਡ ਦੇ ਜੋ ਦੁਕਾਨਦਾਰ ਹਨ, ਬਾਈ ਦੱਸ ਰਹੇ ਨੇ ਕਿ ਉਹ ਤਾਂ ਡਰਦੇ ਹਨ ਕਿ ਮੀਂਹ ਨਾ ਆਵੇ, ਕਿਉਂਕਿ ਜਦੋਂ ਮੀਂਹ ਆਉਂਦਾ ਹੈ ਤਾਂ ਇਹਨਾਂ ਦੀ ਦੁਕਾਨਦਾਰੀ ਹੈ ਜੋ ਬਿਲਕੁਲ ਖਤਮ ਹੋ ਜਾਂਦੀ ਹੈ। ਲੇਬਰ ਉਨੀ ਪੈ ਰਹੀ ਹੈ, ਜੋ ਬਣਿਆ ਹੋਇਆ ਮਾਲ ਹੈ ਉਹ ਵੀ ਕਿਤੇ ਨਾ ਕਿਤੇ ਖਰਾਬ ਹੋਣ ਦਾ ਉਸਨੂੰ ਖਤਰਾ ਬਣਿਆ ਰਹਿੰਦਾ। ਤੁਸੀਂ ਦੇਖ ਸਕਦੇ ਹੋ ਕਿ ਹੁਣ ਗਿੱਟੇ ਤੋਂ ਗੋਡੇ ਦੇ ਬਰਾਬਰ ਬਰਾਬਰ ਪਾਣੀ ਆਇਆ ਪਿਆ ਹੈ, ਲੇਕਿਨ ਜੋ ਸੀਵਰੇਜ ਬੋਰਡ ਦੇ ਅਧਿਕਾਰੀ ਹਨ, ਕਿਤੇ ਨਾ ਕਿਤੇ ਉਹ ਵੀ ਇਸ ਨੂੰ ਠੀਕ ਕਰਨ 'ਚ ਅਸਮਰਥ ਹਨ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਆਪਣਾ ਜ਼ਿਲ੍ਹਾ, ਆਪਣਾ ਸ਼ਹਿਰ ਸੰਗਰੂਰ ਹੈ, ਤਾਂ ਜਲ ਥਲ ਇੱਥੇ ਹੋਇਆ ਪਿਆ ਹੈ, ਤਾਂ ਜਿਸ ਦਾ ਕੋਈ ਵੀ ਵਾਲੀ ਵਾਰਸ ਨਹੀਂ। ਇਹ ਲੋਕਾਂ ਨੂੰ ਇੱਥੇ ਹੀ ਇਸ ਸਮੱਸਿਆ ਦੇ ਨਾਲ ਜੂਝਣ ਵਾਸਤੇ ਛੱਡ ਰੱਖਿਆ ਹੈ। ਹੁਣ ਦੇਖਣਾ ਹੋਵੇਗਾ ਕਿ ਇਸ ਖਬਰ ਦੀ ਜੋ ਗੁਹਾਰ ਹੈ ਜਾਂ ਇਹਨਾਂ ਲੋਕਾਂ ਦੀ ਜੋ ਪੁਕਾਰ ਹੈ, ਇਸ ਚੈਨਲ ਦੇ ਨਾਹੀ- ਰਾਹੀਂ ਪ੍ਰਸ਼ਾਸਨ ਤੱਕ ਤੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਅਤੇ ਉਹਨਾਂ ਦੇ ਵਰਕਰਾਂ ਤੱਕ ਕਦੋਂ ਪਹੁੰਚਦਾ ਤੇ ਇਹ ਸਮੱਸਿਆ ਤੋਂ ਕਦੋਂ ਨਿਜਾਤ ਦਵਾਈ ਜਾਂਦੀ ਹੈ। ਸੰਗਰੂਰ ਤੋਂ ਗੁਰਵਿੰਦਰ ਸਿੰਘ, Great Punjab TV.